ਪਿੰਡ ਦੇ ਨਜ਼ਦੀਕ ਹੋਏ ਬੱਸ ਹਾਦਸੇ ਦੇ ਵਿੱਚ 8 ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ ਕਈ ਲੋਕ ਗੰਭੀਰ ਤੌਰ ਤੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਸਥਾਨਕ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਹੁਣ ਮ੍ਰਿਤਕਾਂ ਦੇ ਪਰਿਵਾਰ ਵਾਲਿਆਂ ਨੇ ਸਰਕਾਰੀ ਹਸਪਤਾਲ ਦੇ ਬਾਹਰ ਜਾਮ ਲਗਾਇਆ ਅਤੇ 10 ਲੱਖ ਦੇ ਮੁਆਵਜ਼ੇ ਅਤੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਇਸ ਹਾਦਸੇ ਦੇ ਵਿੱਚ ਜਾਨ ਗਵਾਉਣ ਵਾਲਿਆਂ ਦੇ ਵਿੱਚ ਦੋ ਮਾਵਾਂ ਧੀਆਂ ਵੀ ਸ਼ਾਮਲ ਹਨ। ਇਸ ਤੋਂ ਇਲਾਵਾ ਸੁਖਦੇਵ ਸਿੰਘ, ਮੁਖਤਿਆਰ ਕੌਰ ਅਤੇ ਮਹਿੰਦਰ ਸਿੰਘ ਸਣੇ ਕਈ ਹੋਰ ਕਈਆਂ ਦੇ ਜਿਹੜੇ ਨੇ ਮੌਤ ਹੋਈ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਨਜੀਤ ਆ ਵੀਰੇ, ਮੈਂ ਭੈਣ ਆ ਉਹਦੀ ਵੱਡੀ। ਮੇਰੇ ਕੋਲੇ ਵਿਆਹੀ ਸੀ, ਮੈਂ ਬੜਾ ਵਿਆਹੀ, ਉਹ ਹੁਕਮ ਵਾਲੀ ਸੀ।
ਕੀ ਨਾਂ ਸੀ ਉਹਨਾਂ ਦਾ?
ਹੈਂ, ਪਰਮਜੀਤ ਸੀਗੀ ਵੀਰੇ ਉਹਦਾ ਨਾਂ।
ਉਹਦੀ ਮੌਤ ਹੋ ਗਈ?
ਹੈਂ ਹੈਂ ਹਾਂ ਵੀਰੇ, ਕੱਲ ਬੱਸ 'ਚ ਹੋ ਗਈ ਵੀਰੇ ਡੈਥ।
ਉਹਦੀ ਮੌਤ ਡੈਥ ਹੋਈ ਹੈ ਜੀ?
ਦੋ ਕੁੜੀਆਂ ਸੀ ਨਾਲ, ਉਹ ਠੀਕ ਨੇ। ਹੈਂ, ਵੱਡੀ ਨਾਲੋਂ ਛੋਟੀ ਐ ਇੱਕ, ਸਾਰੀਆਂ ਤੋਂ ਛੋਟੀ ਐ, ਦੂਜੀਆਂ ਘਰੇ ਨੇ ਵੀਰਾ। ਸਾਨੂੰ ਬਾਅਦ 'ਚ ਪਤਾ ਲੱਗਿਆ, ਅਸੀਂ ਦੋਨੇ ਭੈਣ ਭਣੋਈ ਆ ਗਏ।
ਤੁਹਾਨੂੰ ਕਿਵੇਂ ਪਤਾ ਲੱਗਿਆ, ਕੀ ਗੱਲ ਹੋ?
ਸਾਨੂੰ ਵੀਰੇ ਫੋਨ ਆ ਗਿਆ, ਇੱਥੇ ਸਾਡੇ ਕੁੜੀਆਂ ਵਿਆਹੀਆਂ ਸੀ ਤਾਏ ਦੀਆਂ।
ਕਿੱਥੇ ਜਾਂਦੀ ਸੀ ਉਹ?
ਉਹ ਮੇਰੇ ਪੇਕੀ ਜਾਂਦੀ ਸੀ, ਮੇਰੀ ਮਾਂ ਢਿੱਲੀ ਸੀ।
ਕਿੱਥੇ ਪੇਕੇ?
ਚੁੱਗੇ ਆ ਵੀਰੇ, ਬਠਿੰਡੇ ਤੋਂ ਅੱਗੇ।
ਅੱਛਾ।
ਇੰਨੀ ਦੂਰੋਂ ਚੜਾ ਕੇ ਮੇਰਾ ਭਣੋਈ ਆ ਗਿਆ ਗਾ। ਚੜਾ ਕੇ ਬੱਸ 12 ਵਜੇ ਸਰਦੂਲਗੜ੍ਹੋਂ ਬੱਸ ਚੜੀ ਐ, ਬੱਸ ਪਹੁੰਚੀ ਨਹੀਂ ਤਲਵੰਡੀ ਤੇ ਹਾਦਸਾ ਹੋ ਗਿਆ ਵੀਰਾ। ਸਾਨੂੰ ਪਤਾ ਹੀ ਨਹੀਂ ਸੀਗਾ। ਜੋ ਸਾਨੂੰ ਪਤਾ ਲੱਗਿਆ, ਅਸੀਂ ਤਾਂ ਉਸੇ ਟਾਈਮ ਹੀ ਕਹਿਤਾ ਵੀ ਮੇਰੀ ਭੈਣ ਹੈ, ਮੇਰੀ ਭੈਣ ਹੈ। ਵੇ ਵੀਰਾ,
ਮੰਗ ਕੀ ਕਰਦੇ ਹੋ ਤੁਸੀਂ ਹੁਣ?
ਵੇ ਵੀਰਾ, ਅਸੀਂ ਕੀ ਮੰਗ ਕਰਨੀ ਆ, ਸਾਡੇ ਕੋਲੇ ਵੇਖ ਲਓ ਹੁਣ ਕੀ ਹੈ। ਦੋ ਭੈਣਾਂ ਸੀ, ਭਾਈ ਸਿੱਧਾ ਸੀ ਮੇਰਾ। ਹੈਂ, ਭਾਈ ਸਿੱਧਾ ਭਰਾਵਾ, ਮਾਂ ਸੀ, ਪਿਓ ਹੈ ਨਹੀਂ। ਹੈਂ, ਨਾ ਮਾਂ ਤੋਂ ਤੁਰਿਆ ਜਾਂਦਾ, ਨਾ ਪਾਲ ਸਕਦੀ ਐ। ਹੈਂ, ਮੈਂ ਕਿੰਨਾ ਕੁ ਪਾਲੂੰਗੀ? ਮੈਂ ਆਪਦਾ ਘਰ ਪਾਲੂੰਗੀ ਕਿ ਉਹਨਾਂ ਦੇ ਬੱਚੇ ਪਾਲੂੰਗੀ ਵੀਰਾ? ਹੈਂ ਵੀਰਾ, ਮੈਂ ਹੁਣ ਕੀ ਦੱਸਾਂ ਭਰਾਵਾ। ਜੇ ਮੇਰੀ ਭੈਣ ਹੁੰਦੀ, ਲੱਤ ਬਾਂਹ ਟੁੱਟ ਜਾਂਦੀ, ਅਸੀਂ ਇਲਾਜ ਕਰਾ ਲੈਂਦੇ, ਇਲਾਜ ਕਰਾ ਲੈਂਦੇ ਵੀਰਾ ਅਸੀਂ ਉਹਦਾ। ਹੁਣ ਮੈਂ ਕੀ ਦੱਸਾਂ, ਮੈਂ ਤਾਂ ਦੇਖੀ ਨਹੀਂ ਵੀਰਾ ਹਜੇ ਤਾਈਂ, ਮੈਨੂੰ ਦਿਖਾਈ ਨਹੀਂ। ਹਾਏ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ।
ਜੀ, ਕੱਲ ਜੋ ਹਾਦਸਾ ਹੋਇਆ, ਕੀ ਸੀ, ਕੌਣ ਸੀ ਤੁਹਾਡੇ ਨਾਲ ਵਿੱਚ ਹਾਦਸਾ?
ਮੇਰੀ ਬੇਟੀ ਸੀਗੀ, ਮਾਤਾ ਸਾਹਿਬ ਕੌਰ ਯੂਨੀਵਰਸਿਟੀ 'ਚ ਪੜ੍ਹਦੀ ਸੀਗੀ ਤੇ ਇੱਥੋਂ ਛੁੱਟੀਆਂ ਹੋਈਆਂ ਸੀ।
ਕਿੱਥੇ? ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਤੇ ਕਿੱਥੇ ਜਾ ਰਹੀ ਸੀ ਛੁੱਟੀਆਂ ਕਰ?
ਛੁੱਟੀਆਂ ਘਰ ਆ ਰਹੀ ਸੀ।
ਅੱਛਾ ਜੀ।
ਹਾਂਜੀ, ਤੇ
ਕੀ ਕਹਿੰਦੀ ਸੀ ਤੁਹਾਨੂੰ? ਮਾੜਾ ਮੋਟਾ ਕੋਈ ਗੱਲਬਾਤ ਕਰੀ ਹੋਊ, ਲਾਸਟ ਕਦੋਂ ਗੱਲ ਹੋਈ?
ਲਾਸਟ ਤਾਂ ਇਹੀ ਸੀ ਵੀ ਘਰ ਵੀ ਹੱਸਦੀ ਖੇਡਦੀ ਆ ਰਹੀ ਸੀ। ਆਪਣਾ ਸਕੂਲ ਤੋਂ ਮੈਡਮ ਨੇ ਗੱਲ ਕਰਾਈ ਸੀ ਤੇ ਗੱਲ ਕਰਾ ਕੇ ਉਸ ਤੋਂ ਬਾਅਦ ਬੱਸ ਸਟੈਂਡ ਆਈ, ਉੱਥੇ ਵੀ ਗੱਲ ਕੀਤੀ ਸੀ ਫਿਰ ਉਸ ਤੋਂ ਬਾਅਦ ਨਹੀਂ ਗੱਲ ਹੋਈ।
ਨਾਂ ਕੀ ਸੀਗਾ ਬਈ?
ਰਵਨੀਤ ਕੌਰ।
ਤੇ ਕਿਹੜੀ ਕਲਾਸ 'ਚ ਪੜ੍ਹਦੇ ਸੀ?
ਪਲੱਸ 2 ਚ।
ਤੇ ਹੋਰ ਭਰਾ ਵੀ ਹੋਣਗੇ, ਉਹ ਵੀ ਉਡੀਕਦੇ ਹੋਣਗੇ।
ਹਾਂਜੀ, ਮੇਰੇ ਬੇਟੇ ਦਾ ਬਰਥਡੇ ਸੀ, ਪਰ ਅਸੀਂ ਬਰਥਡੇ ਕਦੀ ਮਨਾਇਆ ਸੀ ਕਿਉਂਕਿ ਕੱਲ ਮਤਲਬ ਸ਼ਹੀਦੀ ਜੋੜ ਮੇਲ ਆਪਣਾ ਬੱਚਿਆਂ ਦਾ ਹੁੰਦਾ ਨਾ, ਹੁਣ ਗੱਲ ਵੀ ਨਹੀਂ ਆ ਰਹੀ ਮੈਨੂੰ ਤੇ ਉਹਦੀ ਵਜ੍ਹਾ ਕਰਕੇ ਅਸੀਂ ਕਦੀ ਜਨਮ ਦਿਨ ਨਹੀਂ ਮਨਾਇਆ। ਛੋਟਾ 8 ਸਾਲ ਦਾ ਸੀਗਾ ਬੇਟਾ ਤੇ ਬੇਟੀ ਮੇਰੀ 8ਵੀਂ ਕਲਾਸ 'ਚ ਪੜ੍ਹਦੀ, ਛੋਟੇ ਦੋਨੋਂ ਭੈਣ ਭਰਾ ਛੋਟੇ ਆ, ਇਹ ਵੱਡੀ ਸੀ।
ਕਿੰਨੀਆਂ ਆਸਾਂ ਸੀ ਜਦੋਂ ਤੁਹਾਨੂੰ ਕਿਵੇਂ ਪਤਾ ਲੱਗਿਆ?
ਉਹ ਬੇਟੀ ਮੇਰਾ ਪੁੱਤ ਸੀਗਾ, ਕਹਿੰਦੀ ਪਾਪਾ ਮੈਂ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇਰੇ ਬਰਾਬਰ ਆਪਾਂ ਉਤਾਂਹ ਹੋ ਜਾਵਾਂਗੇ, ਕੁਝ ਬਣਨਾ ਨਹੀਂ। ਬਸ ਇਹੋ ਜਿਹੀਆਂ ਬੱਚਿਆਂ ਵਾਲੀਆਂ ਗੱਲਾਂ ਸੀਗੀਆਂ, ਜਿਵੇਂ ਬੱਚਿਆਂ ਕਹਿ ਲਓ ਸਿਆਣੀਆਂ ਗੱਲਾਂ ਹੀ ਸੀਗੀਆਂ।
ਹੁਣ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਮਤਲਬ ਤਾਂ ਕੇਂਦਰ ਸਰਕਾਰ ਨੇ ਤਾਂ ਦੇਤਾ ਮੁਆਵਜ਼ਾ, ਪਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੋਈ ਕਹਿਣਾ ਚਾਹੁੰਦੇ ਹੋ ਮੀਡੀਆ ਤੋਂ?
ਬਸ ਇਹੀ ਮੇਰੇ ਦੋ ਬੱਚੇ ਆ, ਉਹਨਾਂ ਦੀ ਪਰਵਰਿਸ਼ ਠੀਕ ਢੰਗ ਨਾਲ ਹੋ ਜਾਵੇ, ਉਨੀ ਕੁ ਮੇਰੀ ਮਦਦ ਕੀਤੀ ਜਾਵੇ।